ਜਿਨ ਘਰ ਧਨ ਹਰਿ ਨਾਮਾ, ਪ੍ਰਵਾਨ ਗਣੀ ਸਈਏ ਆਏ, ਸਫਲ ਤਿਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਝਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂੜ ਮੁਖ ਲਾਈ। ਧੰਨ ਵਾਹਿਗੁਰੂ ਸਾਹਿਬ ਜੀ। ਸੋਹੀ ਮਹਿਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂੰ ਮੈਂ ਪਾਉ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂੰ ਮੈਂ ਪਾਉ। ਰਾਖ ਲੇਹੁ ਇਹ ਬਿਖਈ ਜੀਉ, ਦੇਹੁ ਆਪਣਾ ਨਾਉ। ਰਹਾਉ। ਜਾ ਤੇ ਨਾਹੀ ਕੋ ਸੁਖੀ, ਤਾ ਕੈ ਪਾਛੈ ਜਾਉ। ਛੋੜ ਜਾਏ ਜੋ ਸਗਲ ਕੋ, ਫਿਰ ਫਿਰ ਲਪਟਾਉ। ਕਰੋ ਕਿਰਪਾ ਕਰੁਣਾਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ। ਕਰੋ ਕਿਰਪਾ ਕਰੁਣਾਪਤੇ, ਤੇਰੇ ਹਰ ਗੁਣ ਗਾਉ। ਨਾਨਕ ਕੀ ਪ੍ਰਭ ਬੇਨਤੀ, ਸਾਧ ਸੰਗ ਸਮਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਸੋਹੀ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਸੌ ਪੈਂਤਾਲੀ, ਸੱਤ ਸੌ ਛਿਤਾਲੀ ਤੇ ਸ਼ੋਭਾਇਮਾਨ ਹੈ। ਸਾਧ ਸੰਗਤ ਜੀ, ਉਹ ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈ। ਬਾਬਾ ਫਤਿਹ ਸਿੰਘ ਦਾ ਜੋ ਜਨਮ ਹੈ ਸੋਲਾਂ ਸੌ ਅਠਾਨਵੇਂ ਦੇ ਅੰਦਰ ਅਨੰਦਪੁਰ ਸਾਹਿਬ ਵਿਖੇ ਹੋਇਆ ਔਰ ਆਪਣੇ ਵੱਡੇ ਭਰਾਵਾਂ ਦੇ ਨਾਲ ਰਹਿੰਦੇ ਹੋਇਆਂ, ਦਾਦੀ ਮਾਂ ਦੀ ਗੋਦ ਮਾਣਦਿਆਂ ਹੋਇਆਂ ਗੁਰਮਤਿ ਦੀ ਗੁੜ੍ਹਤੀ ਪ੍ਰਾਪਤ ਕੀਤੀ। ਛੋਟੇ ਹੁੰਦਿਆਂ ਹੀ ਮਨ ਵਿੱਚ ਸ਼ਸਤਰ ਵਿੱਦਿਆ ਦਾ ਮਨ ਵਿੱਚ ਬੜਾ ਚਾਅ ਹੈ ਕਿ ਮੈਂ ਵੀ ਸ਼ਸਤਰ ਚਲਾਵਾਂ। ਜਦੋਂ ਵੱਡੇ ਭਰਾਵਾਂ ਨੂੰ ਲੜਦਿਆਂ ਵੇਖਦੇ ਨੇ, ਖੇਡਦਿਆਂ ਵੇਖਦੇ ਹਨ, ਤਾਂ ਮਨ ਵਿੱਚ ਆਉਂਦਾ ਮੈਂ ਵੀ ਜਾ ਕੇ ਖੇਡਾਂ। ਤੇ ਇੱਕ ਦਿਨ ਐਸਾ ਹੋਇਆ ਵੀ ਜਦੋਂ ਵੱਡੇ ਭਰਾ ਬਾਬਾ ਅਜੀਤ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਜੁਝਾਰ ਸਿੰਘ ਹੋਰੀ ਆਪਸ ਵਿੱਚ ਜੰਗੀ ਕਸਰਤ ਕਰ ਰਹੇ ਨੇ, ਤੇ ਉਸ ਵੇਲੇ ਇਹ ਕਹਿੰਦਾ ਜੀ ਮੈਂ ਵੀ ਜਾ ਕੇ ਇਹ ਮੈਂ ਵੀ ਖੇਡਣਾ ਹੈ, ਮੈਂ ਵੀ ਇਹ ਤਲਵਾਰ ਚਲਾਉਣੀ ਸਿੱਖਣੀ ਹੈ। ਤੇ ਜਦੋਂ ਬਾਬਾ ਜ਼ੋਰਾਵਰ ਸਿੰਘ ਕਹਿੰਦਾ ਤੂੰ ਹਾਲੇ ਛੋਟਾ ਹੈ, ਤੇਰੀ ਹਾਈਟ ਛੋਟੀ ਹੈ, ਤੂੰ ਨਹੀਂ ਲੜ ਸਕਦਾ। ਤੇ ਗਏ ਤੇ ਫਿਰ ਜੋ ਦਸਤਾਰ ਸਜਾਈ ਹੋਈ ਸੀ, ਉਸ ਦਸਤਾਰੇ ਦੇ ਉੱਪਰ ਹੋਰ ਤਿੰਨ ਚਾਰ ਦਸਤਾਰਾਂ ਸਜਾ ਕੇ ਨਾ ਉੱਚਾ ਬੁੰਗਾ ਬਣਾ ਕੇ, ਜਿਵੇਂ ਨਿਹੰਗ ਸਿੰਘ ਪਾਉਂਦੇ ਨੇ ਸਿਰ 'ਤੇ, ਇਹ ਤਾਂ ਬੰਨ੍ਹ ਕੇ ਆ ਕੇ ਕਹਿੰਦੇ ਹੁਣ ਮੇਰੀ ਹਾਈਟ ਤੁਹਾਡੇ ਬਰਾਬਰ ਹੋ ਗਈ ਹੈ। ਤੇ ਗੁਰੂ ਸਾਹਿਬ ਮਹਾਰਾਜ ਦੂਰ ਖੜ੍ਹੇ ਵੇਖ ਰਹੇ ਨੇ ਤੇ ਬੜੇ ਪ੍ਰਸੰਨ ਹੋ ਰਹੇ ਨੇ। ਪਰ ਵੇਖੋ, ਉਹ ਅਠਾਨਵੇਂ ਵਿੱਚ ਜਨਮ ਹੋਇਆ ਤੇ ਸਤਾਰਾਂ ਸੌ ਚਾਰ ਦੇ ਵਿੱਚ ਤਕਰੀਬਨ ਛੇ ਸਾਲ ਉਮਰ ਬਣਦੀ ਹੈ ਫਿਰ, ਜਦੋਂ ਸ਼ਹੀਦੀ ਪ੍ਰਾਪਤ ਕਰ ਰਹੇ ਨੇ।
ਗੱਲ ਇਹ ਨਹੀਂ ਕਿ ਚਾਰ ਛੇ ਸਾਲ ਦੀ ਉਮਰ ਵਿੱਚ ਸ਼ਹੀਦੀ ਪਾਈ, ਗੱਲ ਇਹ ਹੈ ਕਿ ਗੁੜ੍ਹਤੀ ਕੈਸੀ ਮਿਲੀ ਹੋਣੀ ਪਰਿਵਾਰ ਵਿੱਚ, ਉਹ ਕੈਸੀ ਮਾਂ ਦੀ ਸਿੱਖਿਆ ਹੋਣੀ ਹੈ, ਕੈਸੀ ਦਾਦੀ ਨੇ ਸਿੱਖਿਆ ਦਿੱਤੀ ਹੋਣੀ ਹੈ, ਕੈਸੇ ਪਿਤਾ ਨੇ ਪਾਲਿਆ ਹੋਣਾ ਹੈ ਕਿ ਚਾਰ ਸਾਲ, ਪੰਜ ਸਾਲ, ਛੇ ਸਾਲ ਦੀ ਉਸ ਉਮਰ ਦੇ ਅੰਦਰ ਸ਼ਹੀਦ ਹੋਣ ਨੂੰ ਤਿਆਰ ਹੋ ਗਏ, ਪਿੱਛੇ ਨਹੀਂ ਹਟੇ। ਅੱਜ ਜਦੋਂ ਹੁਣ ਅੱਗੇ ਹਫ਼ਤਾ ਆਉਣਾ ਸਫ਼ਰ ਸ਼ਹਾਦਤ, ਆਪਾਂ ਉਸ ਦਿਨਾਂ ਵਿੱਚ ਜੇ ਗੁਰੂ ਸਾਹਿਬ ਕਿਰਪਾ ਕੀਤੀ ਵਿਚਾਰ ਵੀ ਉਸ ਬਾਰੇ ਕਰਾਂਗੇ। ਪਰ ਵੇਖਣਾ ਉਹ ਕੈਸੀ ਗੁੜ੍ਹਤੀ ਹੈ ਪਰਿਵਾਰ ਵਿੱਚ। ਬੱਚੇ ਸਾਡੇ ਘਰਾਂ ਵਿੱਚ ਵੀ ਨੇ ਤੇ ਬੱਚਾ ਛੇ ਸਾਲ ਦਾ ਬੱਚਾ ਸਕੂਲ ਜਾਣਾ ਹੋਵੇ ਤੇ ਰੋਂਦਾ ਹੈ, ਬਹਾਨੇ ਮਾਰਦਾ, ਪਰ ਇਹ ਛੇ ਸਾਲ ਦੀ ਉਮਰ ਵਿੱਚ ਸ਼ਹੀਦੀ ਪਾਉਣ ਨੂੰ ਜਾ ਰਹੇ ਨੇ, ਪਰ ਕੋਈ ਬਹਾਨਾਬਾਜ਼ੀ ਨਹੀਂ ਕਰਦੇ। ਕਵੀ ਦੂਨਾ ਸਿੰਘ ਨੇ ਲਿਖਿਆ, ਜਦੋਂ ਸ਼ਹੀਦ ਕਰਨ ਲੱਗੇ ਪਹਿਲਾਂ ਹੱਥ ਪਿੱਛੇ ਬੰਨ੍ਹ ਕੇ ਨਾ ਗੁਲੇਲ ਦੇ ਨਿਸ਼ਾਨੇ ਵੀ ਮਾਰੇ ਇਹਨਾਂ ਦੇ, ਅੱਖਾਂ ਅੱਖ ਹੀ ਪੋੜ ਦਿੱਤੀ ਗਈ, ਸੋਟੀਆਂ ਮਾਰੀਆਂ ਗਈਆਂ, ਸੂਈਆਂ ਚੁਭਾਈਆਂ ਗਈਆਂ, ਪਰ ਡੋਲੇ ਨਹੀਂ। ਅੱਜ ਅਸੀਂ ਗੱਲ ਇਹ ਹੈ ਕਿ ਉਮਰ ਕਿੰਨੀ ਕਵਾਂ, ਕਈ ਵਾਰ ਕਹਿੰਦਾ ਵੀ ਮੈਂ ਬੜੀ ਵੱਡੀ ਉਮਰ ਦਾ, ਕਈ ਵਾਰ ਬੰਦਾ ਮਾਣ ਕਰਦਾ। ਗੁਰੂ ਘਰ ਦੇ ਵੱਡੀ ਉਮਰ ਦੀ ਗੱਲ ਨਹੀਂ, ਗੱਲ ਹੈ ਕਿ ਤੂੰ ਜੀਵਨ ਜੀਆ ਕਿਸ ਤਰ੍ਹਾਂ ਦਾ ਹੈ, ਤੇਰੀ ਜ਼ਿੰਦਗੀ ਕਿਸ ਤਰ੍ਹਾਂ ਬਤੀਤ ਹੋਈ ਹੈ। ਜੇ ਸੌ ਸਾਲ ਜ਼ਿੰਦਗੀ ਜੀ ਦਾ ਸੱਪ ਦਾ ਜੀਵਨ ਵੀ ਹੈ ਨਾ, ਪੜ੍ਹਦੇ ਹੈ ਨਾ, ਬਿਨ ਸਿਮਰਨ ਜੋ ਜੀਵਨ ਬਰਨਾ ਸਰਪ ਜੈਸੇ ਅਰਜਾਰੀ। ਸੌ ਸਾਲ ਸੱਪ ਜਿਉਂਦਾ, ਅੰਦਰ ਜ਼ਹਿਰ ਹੀ ਹੈ। ਤੇ ਅਸੀਂ ਸੰਸਾਰ ਵਿੱਚ ਰਹਿੰਦੇ ਹਾਂ, ਸੱਤਰ ਅੱਸੀ ਸਾਲ ਜੀਵਨ ਮਾਨ ਕੇ ਹੰਕਾਰੀ, ਬੜੀ ਵੱਡੀ ਉਮਰ ਹੈ ਜੀ, ਤੇ ਜੇ ਗੁਰੂ ਵਾਲਾ ਬਣਿਆ ਹੀ ਨਹੀਂ, ਜੇ ਤੈਨੂੰ ਸੱਤਰ ਸਾਲ ਹੋ ਕੇ ਵੀ ਜਪੁਜੀ ਸਾਹਿਬ ਸ਼ੁੱਧ ਨਹੀਂ ਪੜ੍ਹਨਾ ਆਉਂਦਾ, ਫਿਰ ਲਾਹਨਤ ਹੈ ਇਸ ਜੀਵਨ ਨੂੰ। ਧ੍ਰਿਕਾਰ ਕਿਹਾ ਸਾਹਿਬ ਨੇ ਬਾਣੀ ਵਿੱਚ ਕਿ ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਧ੍ਰਿਗ ਸਰੀਰ ਕੁਟੰਬ ਸਹਿਤ ਸਿਉ ਜਿਤ ਹੁਣ ਖਸਮ ਨਾ ਪਾਇਆ, ਪੌੜੀ ਛੁੜਕੀ ਹੱਥ ਨਾ ਆਵੇ, ਐਲਾ ਜਨਮ ਗਵਾਇਆ। ਕਹਿੰਦੇ ਸਿਰਫ ਤੂੰ ਵੀ ਧ੍ਰਿਕਾਰ ਨਹੀਂ, ਤੇਰਾ ਪਰਿਵਾਰ ਵੀ ਧ੍ਰਿਕਾਰ ਯੋਗ ਹੀ ਹੋਣਾ ਜਿਹਨੇ ਤੈਨੂੰ ਸਿੱਖਿਆ ਦਿੱਤੀ ਨਹੀਂ। ਪਰ ਧੰਨ ਬਾਬਾ ਫਤਿਹ ਸਿੰਘ ਦਾ ਵੇਖੋ ਪਰਿਵਾਰ ਕੈਸਾ ਹੈ। ਜੇ ਪਿਤਾ ਵੇਖੋ ਗੁਰੂ ਗੋਬਿੰਦ ਸਿੰਘ, ਦਾਦਾ ਗੁਰੂ ਤੇਗ ਬਹਾਦਰ ਸਾਹਿਬ, ਪੜਦਾਦਾ ਗੁਰੂ ਹਰਗੋਬਿੰਦ ਸਾਹਿਬ, ਤੇ ਦਾਦੇ ਦਾ ਦਾਦਾ ਕੌਣ ਹੈ? ਗੁਰੂ ਅਰਜਨ ਸਾਹਿਬ। ਕਿੰਨਾ ਸੋਹਣਾ ਜੀਵਨ ਹੈ, ਉਹ ਕੈਸੀ ਗੁੜ੍ਹਤੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ, ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲਈਏ ਵੀ ਜੀਵਨ ਲੰਬੀ ਹੋਣ ਦੀ ਗੱਲ ਨਹੀਂ, ਜੀਵਨ ਗੁਰਮਤਿ ਅਨੁਸਾਰ ਜੀਵਿਆ ਜਾਏ ਤੇ ਉਹ ਜੀਵਨ ਪ੍ਰਵਾਨ ਹੈ। ਅੱਜ ਦੇ ਹੁਕਮਨਾਮੇ ਸਾਹਿਬ ਕਹਿਣਗੇ, ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮੈਂ ਪਾਉ। ਕਹਿਣਗੇ ਜਿਸ ਮਾਇਆ ਨੇ ਸਾਰੇ ਸੰਸਾਰ ਨੂੰ ਮੋਹਿਆ ਹੋਇਆ, ਖੰਡ ਬ੍ਰਹਿਮੰਡ ਨੂੰ ਮੋਹਿਆ ਹੋਇਆ ਸਾਰੇ ਸੰਸਾਰ ਨੂੰ, ਤਾਹੂ ਮੈਂ ਪਾਉ, ਮੈਂ ਵੀ ਉਸ ਪਿੱਛੇ ਤੁਰ ਰਿਹਾ। ਜਿੱਧਰ ਸੰਸਾਰ ਤੁਰਿਆ ਜਾ ਰਿਹਾ, ਭੇਡ ਚਾਲ ਹੋ ਗਈ, ਮੈਂ ਵੀ ਤੁਰਿਆ ਜਾ ਰਿਹਾ। ਭੇਡ ਚਾਲ ਹੀ ਹੈ ਨਾ, ਵੀ ਇੱਕ ਨੇ ਕੀਤਾ ਮੈਂ ਵੀ ਕਰਾਂ, ਦੂਜੇ ਨੇ ਬਣਾਇਆ ਮੈਂ ਵੀ ਬਣਾਵਾਂ, ਇੱਕ ਚਲਾ ਗਿਆ ਬਾਹਰ ਮੈਂ ਵੀ ਚਲਾ ਜਾਵਾਂ, ਉਹਦਾ ਪੁੱਤਰ ਗਿਆ ਮੇਰਾ ਵੀ ਚਲਾ ਜਾਏ। ਭੇਡ ਚਾਲ ਨੂੰ ਕਹਿੰਦੇ ਨੇ। ਸਾਰਾ ਸੰਸਾਰ ਤੁਰਿਆ ਜਾ ਰਿਹਾ, ਮੈਂ ਵੀ ਉਸ ਪਾਸੇ ਤੁਰ ਰਿਹਾ। ਕਹਿਣਗੇ ਰਾਖ ਲੇਹੁ ਇਹ ਬਿਖਈ ਜੀਉ, ਇਹ ਜਿਹੜਾ ਵਿਸ਼ਿਆਂ ਵਿੱਚ ਪਿਆ ਹੋਇਆ ਮੇਰਾ ਮਨ ਹੈ, ਪਰਮਾਤਮਾ ਜੀ ਮੇਰੀ ਰੱਖਿਆ ਕਰੋ। ਦੇਹੋ ਆਪਣਾ ਨਾਉ, ਤੇਰੇ ਨਾਮ ਨਾਲ ਜੁੜ ਜਾਵਾਂ। ਕਿਉਂਕਿ ਬੰਦਾ ਜਿੱਧਰ ਵੀ ਜਾ ਰਿਹਾ ਸੋਚਦਾ ਹੈ ਫਲਾਣਾ ਬੰਦਾ ਚਲਾ ਗਿਆ, ਉਹਨੂੰ ਸੁੱਖ ਆ ਗਿਆ, ਚਾਰ ਪੈਸੇ, ਮੈਂ ਵੀ ਸੁਖੀ ਹੋ ਜਾਵਾਂਗਾ। ਉਹਦਾ ਘਰ ਬਣ ਗਿਆ, ਮੈਂ ਵੀ ਘਰ ਬਣਾ ਲਵਾਂ। ਉਹਨੇ ਬੇਈਮਾਨੀ ਕਰਕੇ ਚਾਰ ਪੈਸੇ ਇਕੱਠੇ ਕਰ ਲਏ, ਸ਼ਾਇਦ ਸੁਖੀ ਹੋ ਗਿਆ, ਮੈਂ ਵੀ ਸੁਖੀ ਹੋ ਜਾਵਾਂਗਾ। ਪਰ ਸਭ ਕੁਝ ਜਦੋਂ ਪ੍ਰਾਪਤ ਹੁੰਦਾ, ਸਭ ਕੁਝ ਹੋਣ ਤੋਂ ਬਾਅਦ ਕਹਿੰਦਾ ਨਹੀਂ। ਪਹਿਲਾਂ ਰੋਈ ਜਾਂਦਾ ਬਾਹਰ ਨਹੀਂ ਜਾ ਰਿਹਾ, ਵੀਜ਼ਾ ਨਹੀਂ ਲੱਗ ਰਿਹਾ, ਜਦੋਂ ਚਲਾ ਗਿਆ ਫਿਰ ਰੋਈ ਜਾਂਦਾ ਵਾਪਸ ਨਹੀਂ ਆ ਰਿਹਾ। ਆਪਾਂ ਵੇਖਦੇ ਹਾਂ ਕਈ ਸੰਸਾਰ ਵਿਚਰਦੇ ਹੋਏ ਨਾ, ਜਿਹਨਾਂ ਦੇ ਚਲੇ ਗਏ ਤੇ ਉਹ ਵੀ ਰੋ ਰਹੇ, ਜਿਹੜਾ ਨਹੀਂ ਗਏ ਤੇ ਉਹ ਵੀ ਰੋ ਰਹੇ ਨੇ। ਸਾਹਿਬ ਕਹਿੰਦੇ ਜਿੱਧਰ ਸਾਰਾ ਸੰਸਾਰ ਤੁਰਿਆ ਜਾ ਰਿਹਾ, ਮੈਂ ਵੀ ਤੁਰਿਆ ਜਾ ਰਿਹਾ। ਮਹਾਰਾਜ ਮੈਨੂੰ ਨਾਮ ਦੀ ਦਾਤ ਬਖਸ਼ੋ। ਰਹਾਉ ਜਾ ਤੇ ਨਾਹੀ ਕੋ ਸੁਖੀ ਤਾ ਕੈ ਪਾਛੈ ਜਾਉ। ਜਿਨ੍ਹਾਂ ਵਸਤੂਆਂ ਨੂੰ ਪ੍ਰਾਪਤ ਕਰੇ ਕੋਈ ਸੁਖੀ ਨਹੀਂ ਹੋਇਆ ਅਜੇ ਤੱਕ, ਮੈਂ ਵੀ ਪਿੱਛੇ ਤੁਰਿਆ ਜਾ ਰਿਹਾ। ਜੇ ਮੱਤ ਹੋਵੇ ਬੰਦੇ ਕੋਲ ਨਾ, ਕਹੇ ਬਈ ਇਹਦਾ ਇਹਦੇ ਨਾਲ ਸੁਖੀ ਨਹੀਂ ਹੋਇਆ, ਮੈਂ ਥੋੜ੍ਹੀ ਸੁਖੀ ਹੋ ਜਾਣਾ, ਮੈਂ ਨਾ ਜਾਵਾਂ। ਇੱਕ ਜਾ ਰਿਹਾ ਦੂਆ ਵੀ ਜਾ ਰਿਹਾ। ਭੇਡ ਚਾਲ ਨੂੰ ਕਹਿੰਦੇ ਨੇ, ਇੱਕ ਭੇਡ ਛਾਲ ਮਾਰਦੀ ਨਾ ਖੂਹ ਤੇ ਕਿਤੇ ਪਹਾੜੀ ਥੱਲੇ, ਤੇ ਦੂਜੀ ਭੇਡਾਂ ਛਾਲਾਂ ਮਾਰਦੀਆਂ ਨੇ। ਅਸੀਂ ਭੇਡਾਂ ਹੀ ਬਣ ਗਏ। ਆਪਣਾ ਰਸਤਾ ਨਹੀਂ ਬਣਾਇਆ, ਜੋ ਗੁਰੂ ਨੇ ਰਸਤਾ ਦੱਸਿਆ ਤੁਰੇ ਨਹੀਂ, ਭੇਡ ਚਾਲ ਬਣ ਗਏ। ਜਿਨ੍ਹਾਂ ਚੀਜ਼ਾਂ ਤੋਂ ਕੋਈ ਸੁਖੀ ਨਹੀਂ ਹੋਇਆ, ਸਾਹਿਬ ਮੈਂ ਵੀ ਤੁਰਿਆ ਜਾ ਰਿਹਾ। ਛੋੜ ਜਾਏ ਜੋ ਸਗਲ ਕੋ ਫਿਰ ਫਿਰ ਲਪਟਾਓ, ਜੋ ਅਖੀਰ ਸਭ ਨੂੰ ਛੱਡ ਕੇ ਚਲੇ ਜਾਂਦਾ ਹੈ, ਮੈਂ ਲਪਟੇ ਹੋਏ ਚੰਬੜੇ ਉਹਦੇ ਨਾਲ। ਤਾਂ ਮੇਰੇ ਧੀਆਂ ਨੇ, ਮੇਰੇ ਪੁੱਤਰ ਹੈ, ਮੇਰੇ ਪਤਨੀ ਹੈ, ਮੇਰੇ ਬੱਚੇ ਨੇ, ਕੋਈ ਵੀ ਨਾਲ ਨਹੀਂ ਤੁਰਦਾ। ਸਾਹਿਬ ਕਹਿੰਦੇ ਲਪਟੇ ਹੋਏ ਚੰਬੜੇ ਹੋਏ ਦੇ ਨਾਲ ਮੈਂ ਬਾਰ-ਬਾਰ, ਜੋ ਅਖੀਰ ਛੱਡ ਕੇ ਚਲੇ ਜਾਣਗੇ। ਇਹ ਸਰੀਰ ਹਮੇਸ਼ਾ ਜੋ ਸਾਡੇ ਕੋਲ ਨਾ, ਇਹ ਵੀ ਹਮੇਸ਼ਾ ਰਹੇਗਾ ਨਾ। ਜਿੰਨਾ ਮਰਜ਼ੀ ਇਹਨੂੰ ਸਵਾਰੀ ਜਾਓ, ਸ਼ਿੰਗਾਰੀ ਜਾਓ, ਇਹ ਸਰੀਰ ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ, ਇਹ ਸਰੀਰ ਵੀ ਨਾਲ ਨਹੀਂ ਜਾਏਗਾ।
ਜਦੋਂ ਸਮਝ ਆ ਗਈ ਨਾ, ਫਿਰ ਬੰਦਾ ਉਸ ਸੁੱਖ ਦੇ ਪਿੱਛੇ ਤੁਰਦਾ ਹੈ ਵੀ ਜਿਸ ਸੁੱਖ ਵਿੱਚੋਂ ਕਦੇ ਦੁੱਖ ਨਾ ਪ੍ਰਾਪਤ ਹੋਵੇ, ਉਸ ਆਨੰਦ ਦੀ ਪ੍ਰਾਪਤੀ ਕਰਦਾ ਹੈ ਜਿਸ ਆਨੰਦ ਵਿੱਚੋਂ ਕਦੇ ਫਿਰ ਦੁੱਖ ਨਾ, ਗਮ ਨਾ ਪੈਦਾ ਹੋਵੇ। ਕਹਿਣ ਲੱਗੇ, ਕਰੋ ਕਿਰਪਾ ਕਰੁਣਾਪਤੇ, ਕਰੁਣਾ ਕੇ ਤਰਸ, ਹੇ ਪ੍ਰਮਾਤਮਾ ਜੀ ਮੇਰੇ ਤੇ ਤਰਸ ਕਰੋ, ਮੇਰੇ ਤੇ ਕਿਰਪਾ ਕਰੋ, ਤੇਰੇ ਹਰ ਗੁਣ ਗਾਉ, ਮੈਂ ਤੇਰੇ ਗੁਣ ਗਾ ਸਕਾਂ। ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਮੇਰੀ ਬੇਨਤੀ ਹੈ ਨਾਨਕ ਦੀ, ਕਹਿੰਦੇ ਮੈਂ ਨਾਨਕ ਦੀ ਬੇਨਤੀ ਹੈ ਕਿ ਮੇਰੇ ਤੇ ਕਿਰਪਾ ਕਰੋ, ਮੈਂ ਸਤਸੰਗਤ ਕਰਾਂ, ਗੁਰਮੁਖਾਂ ਦੀ ਸੰਗਤ ਕਰਾਂ ਤੇ ਗੁਰਮੁਖਾਂ ਦੀ ਸੰਗਤ ਕਰਾਂ, ਤੇਰੇ ਸਮਾਇਆ ਰਵਾਂ ਹਮੇਸ਼ਾ। ਜਦੋਂ ਲੀਨ ਹੋ ਜਾਂਦਾ ਬੰਦਾ ਰੱਬ ਦੇ ਵਿੱਚ, ਤੇ ਭਾਵੇਂ ਚਾਰ ਪੈਸੇ ਆ ਜਾਣ ਤੇ ਹੰਕਾਰਦਾ ਨਹੀਂ, ਤੇ ਚਾਰ ਪੈਸੇ ਚਲੇ ਰੋਂਦਾ ਨਹੀਂ। ਫਿਰ ਜਦੋਂ ਲੀਨ ਨਹੀਂ ਹੁੰਦਾ ਨਾ, ਹੰਕਾਰਿਆ ਜਾਂਦਾ, ਚਾਰ ਪੈਸੇ ਆ ਗਏ ਬੜਾ ਖੁਸ਼, ਚਾਰ ਪੈਸੇ ਚਲੇ ਗਏ ਰੋਣ ਲੱਗ। ਜਬ ਕਛ ਪਾਵੈ ਤਬ ਗਰਬ ਕਰਦਾ, ਹੰਕਾਰ ਕਰਦਾ, ਫਿਰ ਮਾਇਆ ਗਈ ਤਬ ਰੋਵਣ ਲੱਗਦਾ ਹੈ। ਜਦੋਂ ਚਲੇ ਗਏ ਤੇ ਫਿਰ ਰੋਣ ਲੱਗਦਾ ਹੈ। ਤੋ ਸਤਿਗੁਰ ਕਿਰਪਾ ਜਦੋਂ ਲੀਨਤਾ ਵਾਲੀ ਬਿਰਤੀ ਸਾਡੀ ਬਣ ਜਾਏ, ਸੰਸਾਰ ਰਹਿੰਦੇ ਹਾਂ, ਪਰਿਵਾਰ ਦੇ ਫਰਜ਼ ਨਾਲ ਭੇਡ ਚਾਲ ਨਾ ਕਰੀਏ, ਆਪਣੀ ਮੱਤ ਵੀ ਵਰਤੀਏ, ਆਪਣਾ ਦਿਮਾਗ ਵੀ ਵਰਤੀਏ, ਦੇਖਾ ਦੇਖੀ ਨਾ, ਦੇਖਾ ਦੇਖੀ ਸਭ ਕਰੈ ਮਨਮੁਖ ਬੂਝ ਨਾ ਪਾਏ। ਹੁਣ ਸਾਨੂੰ ਮਨਮੁਖ ਆ। ਤੋ ਸਤਿਗੁਰ ਕਿਰਪਾ ਕਰਨ, ਸਦੀਵ ਸੁਖ ਜਿਹੜਾ ਨਾ, ਤੇ ਸਾਹਿਬ ਨੇ ਕਿਹਾ ਜੋ ਸੁਖ ਕਾ ਚਾਹੈ ਸਦਾ ਸ਼ਰਨ ਰਾਮ ਕੀ ਲੇ। ਉਹ ਕੈਸਾ ਸੁਖ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਪਣੇ ਬੱਚੇ ਦੀ ਲਾਸ਼ਾਂ ਵੇਖੀਆਂ ਪਰ ਡੋਲੇ ਨਹੀਂ। ਜਦੋਂ ਖਬਰ ਆਈ ਵੀ ਛੋਟੇ ਸਾਹਿਬਜ਼ਾਦੇ ਕਿਵੇਂ ਕੋਹ ਕੋਹ ਕੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਫਿਰ ਵੀ ਰੋਏ ਨਹੀਂ। ਉੱਥੇ ਇੱਕੋ ਗੱਲ ਕਹੀ, ਵਾਹਿਗੁਰੂ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਸੋ ਸਮੂਹ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਬਾਬਾ ਫਤਿਹ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਵੀ ਆਪਣੇ ਬੱਚਿਆਂ ਨੂੰ ਬਾਬੇ ਫਤਿਹ ਸਿੰਘ ਵਰਗੀ ਗੁੜ੍ਹਤੀ ਦਈਏ ਤਾਂ ਕਿ ਉਹ ਵੀ ਆਪਣੇ ਧਰਮ ਵਿੱਚ ਪਰਪੱਕ ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ।